ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਧਰਮ ਡੈਸਕ, ਨਵੀਂ ਦਿੱਲੀ। ਹਰ ਸਾਲ ਭਰਾ ਅਤੇ ਭੈਣਾਂ ਦੇ ਪਿਆਰ ਦਾ ਪ੍ਰਤੀਕ ਤਿਉਹਾਰ ਰੱਖੜੀ ਜਾਂ ਰੱਖੜੀ ਬੰਧਨ ਸਾਵਣ ਪੂਰਨ ਪੂਰਨਿਮਾ ਦੇ ਦਿਨ ਮਨਾਇਆ ਜਾਂਦਾ ਹੈ। ਇਸ ਸ਼ੁਭ ਮੌਕੇ ਤੇ ਵੱਡੀ ਗਿਣਤੀ ਵਿੱਚ ਇਸ ਸ਼ੁਭ ਮੌਕੇ ਤੇ ਵੱਡੀ ਗਿਣਤੀ ਵਿੱਚ ਸ਼ਰਧਾਂਜਲੂ ਸ਼ਰਧਾਂਜਲੂ ਗੰਗਾ ਸਮੇਤ ਸਮੇਤ ਪਵਿੱਤਰ ਨਦੀ ਵਿੱਚ ਇਸ਼ਨਾਨ ਕਰਦੇ ਹਨ। ਧਿਆਨ ਲక్ష్ਮੀ ਨਾਰਾਇਣ ਜੀ ਦੀ ਪੂਜਾ ਕਰਦੇ ਹਨ। ਇਸ ਦੇ ਨਾਲ ਹੀ ਪੂਜਾ ਤੋਂ ਬਾਅਦ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀਆਂ ਹਨ। ਇਸ ਦੇ ਨਾਲ ਹੀ ਭਰਾ ਆਪਣੀਆਂ ਭੈਣਾਂ ਨੂੰ ਤੋਹਫੇ ਦਿੰਦੇ ਹਨ ਤੇ ਨਾਲ ਹੀ ਖੁਸ਼ੀ-ਖੁਸ਼ੀ ਦੁੱਖ ਵਿੱਚ ਸਾਥ ਦੇਣ ਦਾ ਵਾਅਦਾ ਕਰਦੇ ਹਨ। ਇਹ ਤਿਉਹਾਰ ਦੇਸ਼ ਭਰ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਜੋ ਜੋਤਿਸ਼ਾਂ ਨੇ ਮਨਾਏ ਜਾ ਰਹੇ ਦਹਾਕਿਆਂ ਬਾਅਦ ਰੱਖੜੀ ਰੱਖੜੀ ਤੇ ਇੱਕ ਦੁਰਲੱਭ ਮਹਾ ਮਹਾਸੰਯੋਗ ਕੀਤਾ ਜਾ ਰਿਹਾ ਹੈ। ਇਹ ਸੰਯੋਜਨਾ ਇਹ ਸੰਯੋਜਨਾ ਸਾਲ ਉੱਨੀ ਸੌ ਤੀਹ ਦੇ ਸਮਾਨ ਹੈ। ਸਰਲ ਸ਼ਬਦਾਂ ਵਿੱਚ ਦਿਨ, ਨਰ ਨਕਸ਼ਤਰ, ਪੂਰਨਮਾਸ਼ੀ ਸੰਯੋਜਨ, ਰੱਖੜੀ ਬੰਨ੍ਹਣ ਦਾ ਸਮਾਂ ਲਗਭਗ ਇੱਕੋ ਜਿਹਾ। ਇਹਨਾਂ ਯੋਗਾਂ ਵਿੱਚ ਲਕਸ਼ਮੀ ਨਾਰਾਇਣ ਦੀ ਜੀ ਦੀ ਪੂਜਾ ਅਤੇ ਰੱਖੜੀ ਬੰਨ੍ਹਣ ਦਾ ਦੁੱਗਣਾ ਨਤੀਜਾ ਮਿਲੇਗਾ। ਆਓ ਜਾਣਦੇ ਹਾਂ ਇਸ ਬਾਰੇ ਸਭ ਕੁਝ। ਰਕਸ਼ਾ ਬੰਧਨ ਸ਼ੁਭ ਮਹੂਰਤ। ਵੈਦਿਕ ਪੰਚਾਂਗ ਦੇ ਅਨੁਸਾਰ ਸਾਵਣ ਮਹੀਨੇ ਦੀ ਪੂਰਨਮਾਸ਼ੀ ਦੀ ਤਰੀਕ ਅੱਠ ਅਗਸਤ ਨੂੰ ਦੁਪਹਿਰੇ ਦੋ ਵੱਜ ਕੇ ਬਾਰਾਂ ਵਜੇ ਸ਼ੁਰੂ ਹੋਵੇਗੀ। ਇਸ ਦੇ ਨਾਲ ਹੀ ਪੂਰਨਮਾਸ਼ੀ ਦੀ ਤਰੀਕ ਨੌ ਅਗਸਤ ਨੂੰ ਦੁਪਹਿਰੇ ਇੱਕ ਵੱਜ ਕੇ ਚੌਵੀ ਵਜੇ ਖਤਮ ਹੋਵੇਗੀ। ਹਾਲਾਂਕਿ ਭਦਰਾ ਅੱਠ ਅਗਸਤ ਨੂੰ ਦੁਪਹਿਰੇ ਦੋ ਵੱਜ ਕੇ ਬਾਰਾਂ ਵਜੇ ਤੋਂ ਨੌ ਅਗਸਤ ਨੂੰ ਇੱਕ ਵੱਜ ਕੇ ਬਵੰਜਾ ਵਜੇ ਤੱਕ। ਇਸ ਲਈ ਰੱਖੜੀ ਦਾ ਤਿਉਹਾਰ ਅੱਠ ਅਗਸਤ ਦੀ ਬਜਾਏ ਨੌ ਅਗਸਤ ਨੂੰ ਮਨਾਇਆ ਜਾਵੇਗਾ। ਜਦੋਂ ਭਦਰਾ ਧਰਤੀ ਤੇ ਹੁੰਦਾ ਸੀ ਤਾਂ ਸ਼ੁਭ ਕੰਮ ਨਹੀਂ ਕੀਤੇ ਜਾਂਦੇ ਸਨ। ਇਸ ਲਈ ਰੱਖੜੀ ਦਾ ਤਿਉਹਾਰ ਅਗਲੇ ਦਿਨ ਮਨਾਇਆ ਜਾਂਦਾ ਸੀ, ਜਦੋਂ ਭਦਰਾ ਛਾਇਆ ਛਾਇਆ ਵਿੱਚ ਹੁੰਦਾ ਸੀ। ਧੰਨਵਾਦ।